ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੀ 350ਵੀਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਅੱਜ ਫਗਵਾੜਾ ਸ਼ਹਿਰ ਦੀ ਪਵਿੱਤਰ ਧਰਤੀ ਦੇ ਉੱਤੇ ਨਗਰ ਕੀਰਤਨ ਦਾ ਬੜੇ ਹੀ ਗੌਰਵਮਈ ਅਤੇ ਸ਼ਰਧਾ ਪੂਰਵਕ ਸਵਾਗਤ ਕੀਤਾ ਗਿਆ ਤੇ ਸ਼ਹਿਰ ਦੇ ਵੱਖ-ਵੱਖ ਪਾਸਿਆਂ ਤੋਂ ਸੰਗਤਾਂ ਨੇ ਗੁਰੂ ਸਾਹਿਬ ਦੀ ਪਾਲਕੀ ਦੇ ਦਰਸ਼ਨ ਲਈ ਨਿਮਰਤਾ ਅਤੇ ਭਗਤੀ ਭਾਵਨਾ ਨਾਲ ਹਾਜ਼ਰੀ ਭਰੀ ਅਤੇ ਗੁਰੂ ਸਾਹਿਬ ਦੀ ਪਾਲਕੀ ਤੇ ਫੁੱਲਾਂ ਦੀ ਵਰਖਾ ਕੀਤੀ ਗਈ ਅਤੇ ਇਸ ਮੌਕੇ ਪੂਰੇ ਫਗਵਾੜੇ ਦਾ ਮਾਹੌਲ ਗੁਰੂ ਬਾਣੀ ਦੇ ਧੁਨ ਨਾਲ ਰੋਸ਼ਨ ਹੋਇਆ ਤੇ ਨਗਰ ਕੀਰਤਨ ਦੇ ਰਸਤੇ ਦੇ ਵਿੱਚ ਜਗ੍ਹਾ ਜਗ੍ਹਾ ਸੇਵਾਦਾਰਾਂ ਦੇ ਵੱਲੋਂ ਲੰਗਰ ਵਰਤਾਏ ਗਏ ਅਤੇ ਸਤਿਗੁਰੂ ਦੀ ਕਿਰਪਾ ਨਾਲ ਸਾਰੇ ਸ਼ਹਿਰ ਦੇ ਵਿੱਚ ਚੜ੍ਹਦੀ ਕਲਾ, ਪਿਆਰ ਅਤੇ ਭਾਈਚਾਰੇ ਦੀ ਲਹਿਰ ਮਹਿਸੂਸ ਕੀਤੀ ਗਈ। ਤੇ ਇਸ ਪਵਿੱਤਰ ਮੌਕੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਹਰਜੀ ਮਾਨ ਤੇ ਐਮਐਲਏ ਫਗਵਾੜਾ ਬਲਵਿੰਦਰ ਸਿੰਘ ਧਾਲੀਵਾਲ ਤੇ ਸਾਬਕਾ ਕੈਬਨਿਟ ਮੰਤਰੀ ਜੋਗਿੰਦਰ ਸਿੰਘ ਮਾਨ ਤੇ ਬੰਗਾ ਰੋਡ ਮਾਰਕੀਟ ਦੇ ਪ੍ਰਧਾਨ ਤਰਨਜੀਤ ਰਿੰਪੀ ਕਿਨੜਾ ਸਮੇਤ ਕਈ ਸਮਾਜ ਸੇਵੀ ਅਤੇ ਸਿਆਸੀ ਹਸਤੀਆਂ ਤੇ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀਆਂ ਨੇ ਗੁਰੂ ਘਰ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਮੱਥਾ ਟੇਕਿਆ ਅਤੇ ਸ਼ਹਾਦਤ ਦੇ ਪਾਵਨ ਸੰਦੇਸ਼ ਨੂੰ ਸਿਰ ਨਿਵਾਇਆ। ਫਗਵਾੜਾ ਸ਼ਹਿਰ ਵਿੱਚ ਅੱਜ ਦਾ ਦਿਨ ਰੱਬੀ ਰੋਸ਼ਨੀ, ਗੁਰੂ ਸੇਵਾ ਅਤੇ ਗੁਰਬਾਣੀ ਦਾ ਆਨੰਦ ਨਾਲ ਰੰਗਿਆ ਰਿਹਾ ਤੇ ਸੰਗਤਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਾਨ ਸ਼ਹਾਦਤ ਨੂੰ ਭਾਵੁਕ ਪੂਰਵਕ ਯਾਦ ਕੀਤਾ ਅਤੇ ਅਪਾਰ ਸ਼ਰਧਾ ਨਾਲ ਨਮਨ ਕੀਤਾ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਕ ਛੇਵੀਂ ਪਾਤਸ਼ਾਹੀ ਧੰਨ ਧੰਨ ਸ੍ਰੀ ਹਰਗੋਬਿੰਦ ਸਾਹਿਬ ਦੀ ਚਰਨ ਛੂਹ ਧਰਤੀ। ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਹਿੰਦ ਦੀ ਚਾਦਰ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਜੋ ਪੰਜਾਬ ਸਰਕਾਰ ਵੱਲੋਂ ਅਲੌਕਿਕ ਤੇ ਪਵਿੱਤਰ ਨਗਰ ਕੀਰਤਨ ਜੋ ਵੱਖ-ਵੱਖ ਰੂਟਾਂ ਤੋਂ ਚੱਲਦੇ ਹੋਏ ਅੱਜ ਜਲੰਧਰ ਤੋਂ ਫਗਵਾੜਾ ਵਿਖੇ ਪਹੁੰਚਣਗੇ। ਅਸੀਂ ਬੜੇ ਸੁਭਾਗਾਂ ਭਰੇ ਹਾਂ। ਮੈਂ ਹਮੇਸ਼ਾ ਇਹ ਗੱਲ ਕੀਤੀ ਕਿ ਇਹ ਜਿਹੜੀ ਅੱਜ ਦੀ ਨਗਰ ਕੀਰਤਨ ਦੀ ਤਿਆਰੀ ਹੈ, ਇਹ ਸਮੂਹ ਫਗਵਾੜਾ ਵਾਸੀਆਂ ਵੱਲੋਂ ਕੀਤੀ ਗਈ ਹੈ। ਇਸ ਦੇ ਵਿੱਚ ਨਾ ਕਿਸੇ ਨੇ ਧਰਮ ਦੇਖਿਆ, ਨਾ ਇਹ ਪਾਰਟੀ ਦੇਖੀ ਹੈ। ਹਰ ਇਨਸਾਨ ਨੇ ਇਸ ਪਵਿੱਤਰ ਗੁਰੂ ਸਾਹਿਬ ਦੀ ਜਿਹੜੀ ਹਾਜ਼ਰੀ ਹੈ, ਅਸੀਂ ਉਹਨਾਂ ਦੀ ਚਰਨਾਂ ਦੀ ਧੂੜ ਆ। ਅਸੀਂ ਉਹਨਾਂ ਦੇ ਇਸ ਪਵਿੱਤਰ ਦਿਹਾੜੇ ਨੂੰ ਸਮਰਪਿਤ ਉਹਨਾਂ ਨੂੰ, ਸਾਡੇ ਲਈ ਤਾਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਹੀ ਅੱਜ ਉਸ ਨਗਰ ਕੀਰਤਨ ਪਾਲਕੀ ਸਾਹਿਬ ਵਿੱਚ ਆਉਣਗੇ। ਅਸੀਂ ਪੂਰੀ ਸ਼ਰਧਾ ਨਾਲ ਆਪਣੇ ਆਪ ਨੂੰ ਪੂਰਾ ਸਮਰਪਿਤ ਕਰਕੇ, ਮੇਰੇ ਨਾਲ ਰਿੰਪੀ ਸਾਹਿਬ ਨੇ, ਮੋਹਨ ਸਿੰਘ ਸਾਈ ਅੰਕਲ ਨੇ ਤੇ ਸਾਰੀ ਸਾਡੀ ਬਾਬਾ ਸਾਹਿਬ ਜੀ, ਸਾਡਾ ਚਾਚਾ ਜੀ ਤੇ ਸਾਰੀਆਂ ਮਾਣਮੱਤੀਆਂ ਪਤਵੰਤੇ ਜਿਹੜੇ ਸੱਜਣ ਪਾਰਟੀ ਤੋਂ ਲੈ ਕੇ ਅਕ੍ਰੋਸ ਦਾ ਪਾਰਟੀ ਲਾਈਨ ਜਿਹੜੀਆਂ ਸਾਰੀਆਂ ਸੰਗਤਾਂ ਨੇ ਇਸ ਤਿਆਰੀ ਨੂੰ ਕੀਤਾ। ਸੇਵਕਾ ਸਾਡੀ ਜਿਹੜੀ ਝੋਲੀ ਇਹ ਸੇਵਾ ਆਈ ਸੀ, ਅਸੀਂ ਉਹਨੂੰ ਬਖੂਬੀ ਨਿਭਾ ਰਹੇ ਹਾਂ। ਅਤੇ ਮੈਂ ਪੂਰੇ ਫਗਵਾੜਾ ਵਾਸੀਆਂ ਨੂੰ, ਸਾਰੇ ਇਕੱਲੇ ਬਸ਼ਿੰਦਿਆਂ ਨੂੰ, ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਆਓ ਰਲ ਕੇ ਗੁਰੂ ਮਹਾਰਾਜ ਦਾ ਜਦੋਂ ਸਰੂਪ ਇੱਥੇ ਆਵੇ, ਅਸੀਂ ਉਹਨਾਂ ਦੇ ਦਰਸ਼ਨ ਕਰੀਏ। ਸੁਭਾਗਾ ਜਿਹੜਾ ਪ੍ਰਾਪਤ, ਜਿਹੜੀ ਉਹਨਾਂ ਨੇ ਸ਼ਹਾਦਤ ਏਡੀ ਵੱਡੀ ਮਨੁੱਖਤਾ ਲਈ ਕੀਤੀ ਸੀ, ਨਿਮਾਣਿਆਂ ਲਈ ਕੀਤੀ ਸੀ, ਲਤਾੜਿਆਂ ਲਈ ਕੀਤੀ ਸੀ, ਜ਼ਬਰ ਦੇ ਖਿਲਾਫ ਕੀਤੀ ਸੀ, ਹਾਕਮਾਂ ਦੇ ਖਿਲਾਫ ਕੀਤੀ ਸੀ। ਜਿੱਥੇ ਕੋਈ ਨਹੀਂ ਬੋਲ ਰਿਹਾ ਸੀ, ਉੱਥੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਆਵਾਜ਼ ਬਣ ਕੇ ਖੜੇ ਹੋਏ ਸੀ। ਹਿੰਦ ਦੀ ਚਾਦਰ ਦਾ ਖਿਤਾਬ ਸ੍ਰੀ ਗੁਰੂ ਤੇਗ ਬਹਾਦਰ ਨੂੰ ਮਿਲਿਆ ਹੈ। ਅਸੀਂ ਉਹਨਾਂ ਦੇ ਬਾਸ਼ਿੰਦੇ ਹਾਂ, ਅਸੀਂ ਉਹਨਾਂ ਦੀ ਕੁੱਖ ਚੋਂ ਨਿਕਲੇ ਹਾਂ, ਉਹਨਾਂ ਦੀ ਕੁੱਲ ਦੇ ਵਿੱਚੋਂ ਆ। ਇਸੇ ਤਰ੍ਹਾਂ ਸਿੱਖੀ ਸਿਧਾਂਤ ਹਮੇਸ਼ਾ ਜਿਹੜਾ ਕਾਇਮ ਰਹੇਗੀ, ਸਿੱਖੀ ਦਾ ਝੰਡਾ ਹਮੇਸ਼ਾ ਕਾਇਮ ਰਹੇਗਾ। ਆਓ ਸਾਰੇ ਰਲ ਕੇ ਇਸ ਪਵਿੱਤਰ ਦਿਹਾੜੇ 'ਚ ਇਕੱਠੇ ਹੋ ਕੇ ਆਪਣੇ ਆਪ ਨੂੰ ਸਮਰਪਿਤ ਕਰੀਏ, ਗੁਰੂ ਸਾਹਿਬ ਦੇ ਜਿਹੜੇ ਦਰਸ਼ਨ ਨੇ, ਨਗਰ ਕੀਰਤਨ 'ਚ ਸ਼ਾਮਲ ਹੋਈਏ ਤੇ ਭਾਗਾਂ ਭਰਿਆ ਜਿਹੜਾ ਆਸ਼ੀਰਵਾਦ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ। ਜੋ ਸ਼ਹੀਦੀ ਸ਼ਤਾਬਦੀ ਦੇ ਸੰਬੰਧ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਤਾਬਦੀ ਦੇ ਸੰਬੰਧ ਵਿੱਚ ਨਗਰ ਕੀਰਤਨ ਅੱਜ ਜੋ ਕਿ ਜਲੰਧਰ ਪਹੁੰਚ ਚੁੱਕਾ ਹੈ। ਹੁਣ ਫਗਵਾੜਾ ਹੋਰ 15-20 ਮਿੰਟ ਦੇ ਹੱਦਬੰਦੀ ਦੇ ਵਿੱਚ ਐਂਟਰ ਹੋ ਜਾਏਗਾ, ਜਿਹਦਾ ਭਰਵਾਂ ਸਵਾਗਤ ਕੀਤਾ ਜਾਵੇਗਾ। ਸਮੂਹ ਸੰਗਤਾਂ ਅੱਜ ਗੋਲ ਚੌਂਕ ਦੇ ਵਿੱਚ ਖੜੇ ਆ, ਜਿੱਥੇ ਸਾਡੇ ਹਰਜੀ ਮਾਨ ਜੀ ਵੀ ਇਲਾਕੇ ਦੇ ਹਲਕਾ ਇੰਚਾਰਜ ਆ, ਇਹ ਵੀ ਖੜੇ ਆ ਔਰ ਸਮੂਹ ਸਿੱਖ ਸੰਗਤ ਨਾਲ ਜਿਹੜੀ ਫਗਵਾੜੇ ਦੀ ਵੱਖ-ਵੱਖ ਧਾਰਮਿਕ, ਰਾਜਸੀ, ਹਰ ਧਰਮ ਦੇ ਲੋਕ ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਤਮਸਤਕ ਹੋਣ ਆਏ ਆ ਔਰ ਅਸੀਂ ਬਹੁਤ ਹੀ ਸੁਭਾਗਾਂ ਵਾਲੇ ਆ ਕਿ ਉਸ ਪਵਿੱਤਰ ਨਗਰ ਕੀਰਤਨ ਦੇ ਸਾਡੇ ਫਗਵਾੜੇ ਦੀ ਧਰਤੀ ਦੇ ਵਿੱਚ ਚਰਨ ਪੈ ਰਹੇ ਆ ਔਰ ਸਾਰੀਆਂ ਸੰਗਤਾਂ ਨੂੰ ਅਪੀਲ ਹੈ ਵੀ ਜਰੂਰ ਹੁਣ ਘਰਾਂ ਤੋਂ ਨਿਕਲ ਕੇ ਗੋਲ ਚੌਂਕ ਜਿੱਥੇ ਜਿੱਥੇ ਵੀ ਪੁਆਇੰਟ ਲੱਗੇ ਆ, ਉੱਥੇ ਪਹੁੰਚੀਏ ਤੇ ਗੁਰੂ ਸਾਹਿਬ ਦੇ ਨਗਰ ਕੀਰਤਨ ਦਾ ਫੁੱਲਾਂ ਦੀ ਵਰਖਾ ਦਾ, ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਸਵਾਗਤ ਕਰੀਏ। ਵਾਹਿਗੁਰੂ ਜੀ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਜੋ ਉਹਨਾਂ ਦੇ ਬਾਬਾ ਜੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦ ਹੋਇਆਂ ਦੇ ਅੱਜ ਸੰਬੰਧ ਵਿੱਚ ਨਗਰ ਕੀਰਤਨ ਆ ਰਿਹਾ ਆ, ਉਸ ਦੇ ਸੰਬੰਧ ਵਿੱਚ ਸਾਰੀਆਂ ਹੀ ਸੰਗਤਾਂ 'ਚ ਹੁੰਮ ਹੁਮਾ ਕੇ ਪਹੁੰਚਦੇ ਆ ਔਰ ਪਹੁੰਚ ਰਹੀ ਆ ਪਿੰਡਾਂ 'ਚੋਂ ਵੀ। ਔਰ ਮੈਂ ਪੰਜਾਬ ਸਰਕਾਰ ਦਾ ਕੋਟ ਕੋਟ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਨਗਰ ਕੀਰਤਨ ਦੇ ਰੂਪ ਵਿੱਚ ਗੁਰੂ ਸਾਹਿਬ ਦੀ ਛਤਰ ਛਾਇਆ ਹੇਠ ਨਗਰ ਕੀਰਤਨ ਕੱਢਿਆ ਔਰ ਉਹ ਦਰ ਦਰ ਧਰਮਸ਼ਾਲਾ ਵਾਲਾ ਸੁਨੇਹਾ ਪਹੁੰਚਾਇਆ। ਮੈਂ ਪੰਜਾਬ ਸਰਕਾਰ ਦਾ, ਸ਼ਹਿਰ ਸਾਡੇ ਹਰਜੀ ਮਾਨ ਜੀ ਇੰਚਾਰਜ ਵੀ ਆ ਜੋ ਸੰਗਤ ਦੇ, ਉਹਨਾਂ ਨੇ ਸਾਰੀਆਂ ਸੰਗਤਾਂ ਨੂੰ ਆਪ ਸੁਨੇਹੇ ਲਾਏ ਕਿ ਆਪਾਂ ਇਕੱਠੇ ਹੋ ਕੇ ਗੁਰੂ ਸਾਹਿਬ ਦਾ ਸਤਿਕਾਰ ਇਕੱਠੀ ਕਰੀਏ ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਤੂੰ ਇੱਧਰੋਂ ਲੈ, ਮੈਂ ਇੱਧਰੋਂ। ਉਹ ਸਾਈਡ ਤੇ ਹੋ ਅਜੇ, ਉਧਰ ਲਾ ਲਾ ਨਾ ਵੇ, ਫਾਇਦਾ ਕੀ ਆ? ਭਾਜੀ, ਉਧਰ ਲੈ ਚੱਲ ਜਾ। ਸਾਈਡ ਤੇ ਹੋ ਜਾ ਬੀਬੀ। ਬਾਬਾ ਜੀ, ਸਾਈਡ ਤੇ। ਬਾਬਾ ਜੀ, ਸਾਈਡ ਤੇ, ਸਾਈਡ ਤੇ ਬਾਬਾ ਜੀ।